ਬਿੱਦੋ ਰਾਣੀ ਵੀ ਆ ਗਈ ਸਾਡੀ, ਬਿੱਦੋ ਰਾਣੀ ਵੀ ਆ ਗਈ ਮੇਰੀ।
ਬਾਈ ਜੀ, ਹਾਂ, ਬਾਂਹ ਬਹੁਤ ਦੁਖ ਗਈ ਆ।
ਬਾਂਹ ਦੁਖਦੀ ਆ ਇਹ ਕਿਉਂਕਿ ਤੂੰ ਸਾਰਾ ਦਿਨ ਇਹਨੂੰ ਚੱਕੀ ਰੱਖਦੀ ਆ।
ਹਾਂਜੀ, ਇੱਕ ਬਹੁਤ। ਨਹੀਂ ਬਾਈ ਜੀ, ਉਂਝ ਹੀ ਦੁਖ ਗਈ, ਰਘ ਨਹੀਂ ਗਈ ਹੋਂਗੀ।
ਆ ਬਾਂਹ ਦੇਖ, ਗੱਠ ਜਿਹੀ ਨਹੀਂ ਬਣੀ ਹੋਈ ਇੱਥੇ। ਲੈ ਨੀ ਭੈਣੇ ਸਾਕਸ਼ੀ, ਤੂੰ ਵੀ ਦੇ ਦੇ ਗਿਫਟ। ਕੋਈ ਨਾ, ਮੈਂ ਦੇਖਦਾ, ਆਪਾਂ ਫਿਜ਼ੀਓਥੈਰੇਪੀ ਵਾਲਿਆਂ ਕੋਲੇ ਚੱਲਦੇ ਆਂ। ਅੱਛਾ, ਉਹ ਰਤਨ ਦੀ ਭੈਣ ਆ, ਜਦੋਂ ਅਸੀਂ ਜਦੋਂ ਲੈਣ ਗਏ ਸੀ ਕਿੰਨੀਆਂ ਚੀਕਾਂ ਮਾਰਦੀ, ਦੇਖੋ ਵੀਡੀਓ। ਸਤਨਾਮ ਦੀ ਪੱਗ ਲਹਿ ਗਈ ਸਾਡੇ ਦੀ ਉੱਥੇ ਉਦਣ ਇਹਨੂੰ, ਕਿਉਂਕਿ ਭੈਣ ਇੱਕ ਤਾਂ ਡਿਪਰੈਸ ਸੀ ਬਹੁਤ ਜ਼ਿਆਦਾ। ਇੱਕ ਘਰੇ ਮੰਮੀ ਦੀ ਡੈਥ ਹੋ ਗਈ ਸੀ, ਪਾਪਾ ਸੀ ਉਹ ਵੀ ਚਾਹ ਦੀ ਦੁਕਾਨ ਲਾਉਂਦੇ ਸੀ, ਕੰਮ ਕਰਦੇ ਸੀ ਆਪਦਾ, ਮਸਤ ਰਹਿੰਦੇ ਸੀ, ਪੈਗ ਪੁਗ ਲਾ ਦਿੰਦੇ ਸੀ। ਦੂਜਾ ਭਰਾ ਸੀ, ਉਹ ਵੀ ਅੱਧਾ ਡਿਪਰੈਸ਼ਨ। ਜਗਦੀਪ ਭੈਣ ਆ ਜੀ, ਇਹ ਭੈਣ ਨੂੰ ਮਾਲੇ ਤੋਂ ਲੈ ਕੇ ਆਏ ਸੀ। ਦੇਖੋ ਫੋਟੋਆਂ, ਉਦੋਂ ਕੀ ਹਾਲ ਸੀ ਵੀਡੀਓ। ਤੇ ਅੱਜ ਮੇਰੀ ਜਗਦੀਪ ਭੈਣ ਠੀਕ ਆ। ਜਿਹੜਾ ਜਿਹੜਾ ਕੁੱਤਾ ਲੈ ਕੇ ਆਏ ਸੀ ਰੀਵਲ, ਫੀਮੇਲ ਡੌਗ ਸੀ ਉਹ ਰੀਵਲ, ਤੇ ਉਹ ਇੱਥੇ ਸਾਡੇ ਕੋਲੇ ਉਹ ਉਹਨੇ ਬੱਚਾ ਦਿੱਤਾ ਇੱਕ ਬਹੁਤ ਸੋਹਣਾ ਛੋਟਾ ਜਿਹਾ ਕਤੂਰਾ। ਦੇਖੋ, ਉਹਨਾਂ ਦੀਆਂ ਫੋਟੋਆਂ ਲਾਈਆਂ ਸੀ ਦੋਨਾਂ ਦੀਆਂ। ਤੇ ਹੁਣ ਰੀਵਲ ਨੇ ਇੱਕ ਬੱਚਾ ਦਿੱਤਾ, ਉਹ ਦੋਨੇ ਮਾਵਾਂ ਧੀਆਂ ਨੂੰ ਇਹ ਭੈਣ ਸਾਂਭਦੀ ਆ, ਦੁੱਧ ਪਾਉਂਦੀ ਆ, ਉਹਨਾਂ ਦੀ ਸੇਵਾ ਕਰਦੀ ਆ, ਬਾਹਲਾ ਹੀ ਸੇਵਾ ਕਰਦੀ ਆ। ਨਹੀਂ ਮੇਰੇ ਬੱਚੇ ਆ ਜੀ ਨਿੱਕੇ ਨਿੱਕੇ ਨੰਨੇ ਮੁੰਨੇ ਆ। ਨਿੱਕੀ ਜੀ ਕਿੱਟੂ ਆ, ਆ ਨਿੱਕੀ ਜੀ ਸਾਹਿਬਜੋਤ ਆ, ਆ ਸਾਡੀ ਨਿੱਕੀ ਜੀ ਕੀਰਤ ਆ। ਤੇ ਇਹਨਾਂ ਨੇ ਨਾ ਨਿੱਕੇ ਨਿੱਕੇ ਹੱਥਾਂ ਨਾਲ ਇੱਕ ਨਿੱਕਾ ਜਿਹਾ ਗਿਫਟ ਤਿਆਰ ਕੀਤਾ ਮੇਰੇ ਲਈ। ਦੇਖੋ ਜੀ ਕਿੰਨਾ ਸੋਹਣਾ ਡੱਬਾ, ਤੇ ਡੱਬੇ ਦੇ ਉੱਤੇ ਉਹ ਮੈਂ ਰੀਬਨ ਬੰਨ੍ਹ ਕੇ ਤੇ ਵਿੱਚ ਇਹਦੇ ਗਿਫਟ ਪੈਕ ਤਿਆਰ ਕੀਤਾ। ਉੱਪਰ ਲਿਖਿਆ ਹੋਇਆ I love you so much dear ਪਾਪਾ ਜੀ। ਇਹਨਾਂ ਮੇਰੀਆਂ ਧੀਆਂ ਨੂੰ ਬਾਬਾ ਜੀ ਲੰਬੀ ਜ਼ਿੰਦਗੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਹੁਣ ਮੈਂ ਤੁਹਾਡੇ ਸਾਹਮਣੇ ਇਹ ਖੋਲ੍ਹਣ ਲੱਗਿਆ ਗਿਫਟ, ਤੇ ਇਹਦੇ ਵਿੱਚੋਂ ਜੋ ਵੀ ਨਿਕਲੂਗਾ ਉਹ ਤੁਹਾਡੇ ਸਾਹਮਣੇ ਖੋਲ੍ਹਿਆ ਜਾਊਗਾ, ਕਿਉਂਕਿ ਸਾਹਿਬਜੋਤ ਨੇ ਸਾਡੀ ਨੇ ਮੇਰੇ ਵਾਸਤੇ ਇੱਕ ਗਿਫਟ ਤਿਆਰ ਕੀਤਾ ਜੀ। ਦੇਖੋ ਕਿੰਨਾ ਸੋਹਣਾ ਪੈਨ ਦਿੱਤਾ ਮੈਨੂੰ ਨਾਲ, ਤੇ ਉੱਤੇ ਲਿਖਿਆ ਵਾ ਇਹਨੇ day to you papa ਜੀ, Sweet ਪਾਪਾ ਜੀ।
Happy birthday to you, happy birthday to you.
ਮੈਨੂੰ ਨਾਲ ਸਟਾਰ ਵੀ ਦਿੱਤਾ ਇਹਨਾਂ ਨੇ, ਜਿਹੜਾ ਇਹਨਾਂ ਨੂੰ ਸਕੂਲੋਂ ਮਿਲਦਾ ਹੁੰਦਾ ਨਾ, ਉਹੀ ਸਟਾਰ ਇਹਨਾਂ ਨੇ ਮੈਨੂੰ ਵੀ ਦੇਤਾ। Thank you Sahibjot, thank you very much, love you ਪਾਪਾ ਜੀ। डब्बे में डब्बा, डब्बे में केक, मेरे पापा जी लाखों में एक। ਕਲੈਪਿੰਗ।
ਦੇਖੋ ਜੀ ਕਿੰਨਾ ਸੋਹਣਾ ਲਿਖਿਆ ਕੁੜੀ ਨੇ ਸਾਡੀ ਨੇ ਸ਼ੇਅਰ। ਡੱਬੇ ਮੇ ਡੱਬਾ, ਡੱਬੇ ਮੇ ਕੇਕ, ਮੇਰੇ ਪਾਪਾ ਲਾਖੋਂ ਮੇ ਏਕ। Thank you, thank you Chimu, ਪਾਰੀ ਕਰ ਦੇ। Thank you. ਓਏ ਕਿੱਟਿਆ, ਅੱਛਾ ਭੱਜ ਕੇ। Thank you, ਤੂੰ ਵੀ, ਤੇਰਾ ਵੀ thank you ਪੁੱਤੂ। ਹੋਰ ਸੋਹਣਾ ਪੁੱਤ, ਕਿਵੇਂ ਆ ਮੇਰਾ, ਕਿਵੇਂ ਰੰਗੋਲੀ ਸਾਡੀ, ਕਿਵੇਂ ਆ ਸਾਡੀ ਰੰਗਾਂ ਦੀ ਬਰਾਤ, ਸਾਡੀ ਮੰਨਤ ਕਿਵੇਂ ਆ? ਹੈਂ ਓਏ ਤੇਰੀ ਨੂੰ, ਓਏ ਬਿੱਦੋ ਰਾਣੀ ਵੀ ਆ ਗਈ ਸਾਡੀ, ਬਿੱਦੋ ਰਾਣੀ ਵੀ ਆ ਗਈ ਮੇਰੀ।
ਬਾਈ ਜੀ, ਆ ਬਾਂਹ ਬਹੁਤ ਦੁੱਖ ਗਿਆ।
ਬਾਂਹ ਦੁਖਦੀ ਆ ਇਹ, ਕਿਉਂਕਿ ਤੂੰ ਸਾਰਾ ਦਿਨ ਇਹਨੂੰ ਚੱਕੀ ਰੱਖਦੀ ਆ।
ਹਾਂਜੀ, ਇੱਕ ਬਹੁਤ। ਨਹੀਂ ਬਾਈ ਜੀ, ਆਉਂਦੀ ਦੁੱਖ ਗਿਆ ਰਘੂ ਨਹੀਂ ਕਹੀ ਆਉਂਦੀ।
ਆ ਬਾਂਹ ਦੇਖੋ, ਗੱਠ ਜਿਹੀ ਨਹੀਂ ਬਣੀ ਹੋਈ ਇੱਥੇ। ਲੈ ਨੀ ਭੈਣੇ ਸਾਕਸ਼ੀ, ਤੂੰ ਵੀ ਦੇ ਦੇ ਗਿਫਟ। ਕੋਈ ਨਾ, ਮੈਂ ਦੇਖਦਾ, ਆਪਾਂ ਫਿਜ਼ੀਓਥੈਰੇਪੀ ਵਾਲਿਆਂ ਕੋਲੇ ਚੱਲਦੇ ਆ। ਅੱਛਾ ਅਮਨ, ਉਹ ਬਿੱਦੋ ਆ ਦੇਖ ਇੱਧਰ ਕੀ ਬਣਾਇਆ ਦੀਦੀ ਨੇ। ਹੈਪੀ ਬਰਥਡੇ ਬਾਈ ਜੀ। Thank you Tania, ਤੂੰ ਬਣਾਇਆ ਵਾ? ਅੱਛਾ ਸਾਕਸ਼ੀ ਬਣਾ, ਮੈਂ ਵੀ ਅੱਗੇ ਰਹੀ, ਮੈਂ ਕਿਹਾ ਇਹੋ ਜਿਹੇ ਕੰਮ ਤਾਂ ਸਾਕਸ਼ੀ ਕਰਦੀ ਹੁੰਦੀ ਆ ਸਾਡੀ। ਇੰਨੀ ਸੋਹਣੀ ਪੇਂਟਿੰਗ ਤਾਂ ਸਾਕਸ਼ੀ ਬਣਾਉਂਦੀ। ਸਾਕਸ਼ੀ, ਆਹ ਜਿਹੜਾ ਬਣਾਇਆ ਵਾ ਇਹ ਫਿਰ ਉੱਤੇ ਇਦਾਂ ਰੱਖ ਕੇ ਕੁਛ ਕੀਤਾ ਇਦਾਂ? ਹਾਂ, ਅੱਛਾ ਬ੍ਰਸ਼ ਨਾਲ ਹੀ ਕੀਤਾ ਹਨਾ।
ਬ੍ਰਸ਼ ਨਾ ਕੀਤਾ ਵਾ।
Thank you ਪੁੱਤ, ਬਹੁਤ ਬਹੁਤ thank you. ਇਹ ਸਾਡੀ ਸਾਕਸ਼ੀ ਨੇ ਬਣਾਇਆ ਜੀ ਸੋਹਣਾ ਜਿਹਾ ਹੈਪੀ ਬਰਥਡੇ ਬਾਈ ਜੀ ਲਿਖਿਆ, ਤੇ ਉੱਪਰ ਆਹ ਇੱਕ ਚਿੜੀ, ਦੋ ਚਿੜੀਆਂ ਉੱਡੀਆਂ ਜਾਂਦੀਆਂ। ਇਹ ਕੌਣ ਆ? ਮੈਂ ਤੇ ਤੇਰੀ ਮਾਂ, ਤੇ ਆਹ ਤੀਜੀ ਇੱਕ ਹੋਰ ਵੀ ਆ ਤੇ ਇਹ ਜੋਧੀ ਦੀ ਆ। ਜੋਧੀ ਦੀ ਤਾਂ ਹੀ ਥੋੜਾ ਨੀਵੀਂ ਨੀਵੀਂ ਉੱਡਦੀ ਆ ਨਾ, ਮੈਨੂੰ ਹਵਾ ਜ਼ਿਆਦਾ ਸੀ। ਓਏ ਆਹ ਕੌਣ ਖੜਾ? ਇਹ ਮੈਂ ਖੜਾ। Thank you ਪੁੱਤ, thank you very much. ਇਹ ਮੇਰੀਆਂ ਧੀਆਂ ਜੀ ਹੁਣ ਵੱਡੀਆਂ ਹੋ ਰਹੀਆਂ ਆ। ਸਾਡੀ ਜੀਵਿਕਾ ਇੱਕ ਨਵੀਂ ਸਾਡੀ ਧੀ ਰਾਣੀ ਪਰਿਵਾਰ 'ਚ ਸ਼ਾਮਲ ਹੋਈ ਅੱਜ ਹੀ, ਤੇ ਇਹ ਵੱਡੀਆਂ ਹੋਈ ਜਾਂਦੀਆਂ ਹੁਣ ਦਿਨੋਂ ਦਿਨ। ਹਜੇ ਅੱਧੀਆਂ ਅੰਦਰ ਆ, ਕੰਮ ਕੁੰਮ ਲੱਗੀਆਂ ਹੋਈਆਂ ਕਰਨ ਹੋਮਵਰਕ। ਤੇ ਬਸ ਅਰਦਾਸ ਕਰਿਓ ਸਾਡੀਆਂ ਇਹਨਾਂ ਧੀਆਂ ਵਾਸਤੇ। ਸਾਡੀਆਂ ਇਹਨਾਂ ਧੀਆਂ ਨੇ ਜਿੰਨਾ ਸਾਡੇ ਨਾਲ ਪਿਆਰ ਪਾਇਆ, ਅਸੀਂ ਉਸ ਪਿਆਰ ਦਾ ਮੁੱਲ ਉਤਾਰ ਸਕੀਏ, ਉਹਦੇ ਤੇ ਖਰੇ ਉਤਰ ਸਕੀਏ। ਅਸੀਂ ਇਹਨਾਂ ਆਪਣੇ ਬੱਚਿਆਂ ਦੇ, ਬੱਚੀਆਂ ਦੇ ਉਹ ਸਾਰੇ ਅਰਮਾਨ, ਸਾਰੇ ਸੁਪਨੇ ਪੂਰੇ ਕਰ ਸਕੀਏ। ਠੀਕ ਹੈ ਪੁੱਤ, thank you very much. ਲਓ ਜੀ ਕਾਕਾ ਜੀ, ਗਿਫਟ ਫੜੋ ਆਪਣੇ। ਇਹ ਸਭ ਤੋਂ ਸੁੰਦਰ ਗਿਫਟ ਆ ਆਪਾਂ ਨੂੰ ਜਿਹੜੇ ਦੁਨੀਆ 'ਚ ਮਿਲੇ ਆ ਹੁਣ। ਆਹ ਡੱਬਾ ਵੀ ਫੜੋ।
ਬਾਈ ਜੀ, ਯਾਰ ਬਾਗੇ ਕੀ ਸੋਨਾ ਵਿਕਿਆਗਾ।
ਤੇਰਾ ਬਾਗੇ ਆਉਣਾ ਵਾ, ਵਿੱਦਿਆ ਦਾ ਆਉਣਾ ਵਾ ਸਿਆਲਾਂ 'ਚ, ਠੰਡ 'ਚ, ਉਦੋਂ ਫਿਰ ਬਰਥਡੇ ਮਨਾਵਾਂਗੇ, ਕੇਕ ਕੱਟਾਂਗੇ।
ਹਾਂਜੀ, ਮੈਂ।
ਲਓ ਜੀ, ਸਾਡੀ ਲਾਤਿਕਾ ਵੀ ਗਿਫਟ ਲੈ ਕੇ ਆਈ। ਅਮਨ ਫੜੀ ਪੁੱਤ ਮਾੜਾ ਜਿਹਾ ਬਿੱਦੋ ਨੂੰ। ਲੈ ਬਿੱਦੋ ਤਾਂ ਆਪਣੀ ਮੰਮੀ ਕੋਲੇ ਵੀ ਨਹੀਂ ਜਾਂਦੀ। ਜਾ ਨਹੀਂ ਚਲੀ ਜਾ ਮੰਮੀ ਕੋਲੇ ਤਾਂ ਨਹੀਂ ਜਾਣਾ। ਚੱਲ ਕੋਈ ਨਾ, ਖੜੀ ਰਹਿ ਮੇਰੇ ਮੋਢੇ ਤੇ ਬੈਠੀ ਰਹਿ ਫਿਰ। ਇਹ ਆਹਾ ਜੀ, ਲਤਿਕਾ ਨੇ ਬਣਾਇਆ ਜੀ, ਹੈਪੀ ਬਰਥਡੇ ਬਾਈ ਜੀ, may God bless you from Latika. Latika ਨੇ ਦੇਖੋ ਜੀ ਕਿੰਨਾ ਸੋਹਣੇ ਰੰਗ ਭਰੇ ਆ ਤੇ ਕਿੰਨਾ ਸੋਹਣਾ ਬਣਾਇਆ, ਉੱਪਰ ਰੇਨਬੋ ਬਣਾਇਆ ਵਾ, ਬੱਦਲ ਬਣਾਇਆ, ਇੱਕ ਚਾਹ ਦਾ ਕੱਪ ਬਣਾਇਆ ਟੇਢਾ ਜਿਹਾ, ਉਹਦੇ ਉੱਤੇ ਲਿਖਿਆ ਨਾਈਸ। Thank you ਆਰਤੀ, ਅਜੇ ਮੈਂ ਖੋਲਿਆ ਨਹੀਂ, ਤੈਨੂੰ ਪਹਿਲਾਂ ਹੀ ਧੰਨਵਾਦ ਕਰ ਦਿੰਦਾ ਤੇਰਾ ਮੈਂ। ਲਓ ਜੀ, ਆਰਤੀ ਨੇ ਆਪਣੇ ਦਿਲ ਦੀਆਂ ਕਾਫੀ ਗੱਲਾਂ ਕੀਤੀਆਂ ਹੋਣਗੀਆਂ, ਤਾਂ ਹੀ ਥੋੜਾ ਸੰਗਦੀ ਆ ਇਹ। ਬਾਕੀ ਆਪਾਂ ਕਰਦੇ ਹਾਂ ਗੱਲ। ਆਈ ਲਵ you ਪਾਪਾ ਜੀ ਲੋਟ। ਇਹ ਲੋਟ ਲਿਖਿਆ ਕਿ ਜੋਤ ਲਿਖਿਆ? ਇਹ ਲਿਖਿਆ ਹੈਪੀ ਬਰਥਡੇ ਪਾਪਾ ਜੀ, ਬਾਈ ਜੀ, ਲਵ you ਪਾਪਾ ਜੀ। ਬਾਈ ਜੀ ਤੇ ਪਾਪਾ ਜੀ ਮਤਲਬ ਇਹ ਦੋਨੋਂ ਵਰਡ ਜਿਹੜੇ ਇੱਕੋ ਹੀ ਆ, ਇਹ ਇੱਕੋ ਹੀ ਗਿਣੇ ਜਾਣ ਹਨਾ, ਪਾਪਾ ਜੀ ਵੀ ਤੇ ਬਾਈ ਜੀ ਵੀ। ਤੇ ਹੈਪੀ ਬਰਥਡੇ ਪਾਪਾ ਜੀ, ਆਈ ਲਵ you ਉੱਤੇ ਲਿਖਿਆ ਹੋਇਆ।
चलते चलते पैरों में रुमाल आ गया, पीछे मुड़ के देखा तो पापा जी का जन्मदिन आ गया।
ਲੈ, ਚਲਤੇ ਚਲਤੇ
पैरों में रुमाल आ गया,
ਪੈਰੋਂ ਮੇ ਰੁਮਾਲ ਆ ਗਿਆ,
पीछे मुड़ के देखा तो
ਪਾਪਾ ਜੀ ਕਾ ਖਿਆਲ ਆ ਗਿਆ।
पापा जी का जन्मदिन आ गया। पापा जी का जन्मदिन।
ਓਏ ਤੇਰੀ ਨੂੰ thank you ਪੁੱਤੂ। ਤਾੜੀਆਂ ਮਾਰੋ ਵੀ ਆਰਤੀ ਲਈ ਸਾਰੇ। ਸਤਿ ਸ਼੍ਰੀ ਅਕਾਲ ਭੈਣ ਜੀ, ਬਹੁਤ ਬਹੁਤ ਸ਼ੁਕਰੀਆ। ਹਲੀਮਾ ਕਿਵੇਂ ਪੁੱਤਰ, ਠੀਕ ਆ ਤੂੰ? ਠੀਕ ਆ ਸਿਹਤ? ਇਹ ਸਾਡੀ ਹਲੀਮਾ ਵਾ ਜੀ। ਇਹ ਜਿੱਦਣ ਆਈ ਸੀ, ਤਸਵੀਰਾਂ ਦੇਖੋ, ਮੰਜੇ ਦੇ ਉੱਤੇ ਪਈ ਸੀ, ਪੂਰੀ ਬੈਕ ਇਹਦੀ ਸਾਰੀ ਮਾਸ ਹੈ ਨਹੀਂ ਸੀ, ਉੱਪਰ ਸਕਿਨ ਗਲੀ ਹੋਈ ਸੀ, ਲੱਤਾਂ ਵੀ ਜੁੜੀਆਂ ਹੋਈਆਂ ਸੀ। ਹੱਥ ਦਿਖਾ ਬੇਟਾ, ਦੇਖੋ ਹੁਣ ਕਿੰਨੀ ਸੋਹਣੀ ਮਹਿੰਦੀ ਲਾਈ ਐ ਇਸ ਵਾਰ ਸਾਡੀ ਹਲੀ ਹਲੀਮੂ ਨੇ, ਇੱਧਰ ਵੀ ਲਾਈ ਹੈ ਦੇਖੋ। ਤੇ ਉਹ ਪਿੱਛੇ ਬੈਠੀ ਹੈ ਭੈਣ ਹੈ। ਸਲਾਮ ਸਲਾਮ ਵਾਲੇਕਮ। ਖੜੇ ਹੋ, ਖੜੇ ਹੋ ਜਾਓ, ਖੜੇ ਹੋ ਜਾਓ। ਤੇਰਾ ਕੀ ਨਾਮ ਪੁੱਤ?
ਅਰੀਬਾ।
ਅਰੀਬਾ, ਮੈਂ ਭੁੱਲ ਜਾਂਦਾ ਉਹਦਾ ਨਾਂ, ਅਰੀਬਾ ਵਾ। ਇਹਨੇ ਵੀ ਮਹਿੰਦੀ ਦੇਖੋ ਕਿੰਨੀ ਸੋਹਣੀ ਲਾਈ ਹੈ ਮੇਰੀ ਧੀ ਨੇ। ਲੱਤਾਂ ਵੀ ਇਹਦੀਆਂ ਬਿਲਕੁਲ ਠੀਕ ਹੋ ਗਈਆਂ ਜੀ, ਜੀ ਲੱਤਾਂ ਵੀ ਇਦਾਂ ਸੀਗੀਆਂ। ਹੁਣ ਮੇਰੀ ਧੀ, ਦੋਨੋਂ ਧੀਆਂ ਬਹੁਤ ਠੀਕ ਨੇ। ਮਲੇਰਕੋਟਲੇ ਤੋਂ ਆਈਆਂ ਸੀਗੀਆਂ ਤੇ ਹੁਣ ਵੀ ਜਦੋਂ ਇਹ ਬੈਠੀ ਦੇਖਦਾ ਮੈਂ ਇਹਨੂੰ ਕੁਰਸੀ ਤੇ ਹਲੀਮਾ ਨੂੰ, ਸ਼ਾਇਦ ਤੁਹਾਨੂੰ ਬੈਠਿਆਂ ਤੋਂ ਫੀਲ ਨਾ ਹੁੰਦਾ ਹੋਵੇ ਵੀ ਉਹ ਨਾਰਮਲ ਬੈਠੀ ਹੈ, ਪਰ ਇਦਾਂ ਬੈਠਣ ਲਈ ਇਹਨੂੰ ਬਹੁਤ ਤਕਲੀਫ ਝੱਲਣੀ ਪਈ ਆ। ਪਰ ਹੁਣ ਮੇਰੀ ਧੀ ਬਿਲਕੁਲ, ਹੁਣ ਤਾਂ ਨਹੀਂ ਕੋਈ ਪੱਟੀ ਹੁੰਦੀ ਪਿੱਛੇ ਜ਼ਖਮ ਤੇ? ਬਿਲਕੁਲ ਨਹੀਂ, ਬਿਲਕੁਲ ਸਾਫ਼ ਹੋ ਗਿਆ। ਤੇ ਇਦਾਂ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਆਹ ਭੈਣ ਸਾਡੀ ਦੇਖ ਲਓ, ਇਹ ਰਤਨਦੀਪ ਭੈਣ ਆ ਮੇਰੀ। ਰਤਨਦੀਪ ਖੜੀ ਹੋ ਜਾ ਭੈਣੇ। ਇਹ ਉਹ ਰਤਨਦੀਪ ਭੈਣ ਆ ਜਦੋਂ ਅਸੀਂ ਜਦੋਂ ਲੈਣ ਗਏ ਸੀ, ਕਿੰਨੀਆਂ ਚੀਕਾਂ ਮਾਰਦੀ, ਦੇਖੋ ਵੀਡੀਓ।
ਸਤਨਾਮ ਦੀ ਪੱਗ ਲੈ ਗਈ ਸਾਡੇ ਦੀ ਉੱਥੇ ਉਦਣ ਇਹਨੂੰ, ਕਿਉਂਕਿ ਭੈਣ ਇੱਕ ਤਾਂ ਡਿਪਰੈਸ ਸੀ ਬਹੁਤ ਜ਼ਿਆਦਾ। ਇੱਕ ਘਰੇ ਮੰਮੀ ਦੀ ਡੈਥ ਹੋ ਗਈ ਸੀ, ਪਾਪਾ ਸੀ ਉਹ ਵੀ ਚਾਹ ਦੀ ਦੁਕਾਨ ਲਾਉਂਦੇ ਸੀ, ਕੰਮ ਕਰਦੇ ਸੀ ਆਪਦਾ, ਮਸਤ ਰਹਿੰਦੇ ਸੀ, ਪੈਗ ਪੁੱਗ ਲਾ ਦਿੰਦੇ ਸੀ। ਦੂਜਾ ਭਰਾ ਸੀ ਉਹ ਵੀ ਅੱਧਾ ਡਿਪਰੈਸ਼ਨ 'ਚ ਹੋਇਆ ਪਿਆ ਸੀ ਤੇ ਘਰ ਦੀ ਹਾਲਤ ਇੰਨੀ ਬੁਰੀ ਹੋਈ ਪਈ ਸੀ ਬਹੁਤ ਜ਼ਿਆਦਾ। ਪਰ ਹੁਣ ਵਾਹਿਗੁਰੂ ਦੀ ਕਿਰਪਾ ਹੋ ਗਈ ਸੱਚੇ ਪਾਤਸ਼ਾਹ ਦੀ, ਸਾਡੀ ਰਤਨਦੀਪ ਭੈਣ ਵੀ ਬਿਲਕੁਲ ਠੀਕ ਆ। ਔਰ ਘਰ ਵੀ ਅਸੀਂ ਪਹਿਲਾਂ ਸ਼ਰਤ ਰੱਖੀ ਸੀ ਇਹਦੇ ਭਰਾ ਕੋਲੇ, ਪਾਪਾ ਕੋਲੇ, ਵੀ ਪਹਿਲਾਂ ਤੁਸੀਂ ਘਰ ਸੈੱਟ ਕਰੋ ਫਿਰ ਅਸੀਂ ਰਤਨਦੀਪ ਨੂੰ ਘਰੇ ਭੇਜਣਾ ਵਾ। ਵਧੀਆ ਰਹੀ ਇੱਥੇ, ਕੋਈ ਦਿੱਕਤ ਤਾਂ ਨਹੀਂ ਆਈ ਪੁੱਤ?
ਨਹੀਂ ਨਹੀਂ, ਪਰ ਘਰੇ ਭੇਜ ਦੇਗੀ ਤਾਂ।
ਘਰੇ ਭੇਜ ਦੇਣਾ ਪਰਸੋਂ ਤੱਕ। ਹਾਂ ਭੇਜ ਦੇਣਾ।
ਇਹ ਰਾਤ ਕਰੋ ਵਾਹਿਗੁਰੂ ਅੱਗੇ ਮੇਰੇ ਕੱਲ ਸਲ ਪੂਰੇ ਆ ਜਾਣ।
ਹਾਂ ਸੈੱਲ ਪੂਰੇ ਆ ਜਾਣੇ ਮੇਰੀ ਭੈਣ ਦੇ, ਫਿਰ ਭੇਜ ਦਾਂਗੇ। ਠੀਕ ਆ।
ਹਾਂਜੀ।
ਭੈਣ ਨੇ ਗੁਰਬਾਣੀ ਵਾਲਾ ਰੇਡੀਓ ਲਿਆ, ਕਹਿੰਦੀ ਮੈਂ ਗੁਰਬਾਣੀ ਸੁਣਿਆ ਕਰੂੰਗੀ ਘਰੇ ਜਾ ਕੇ ਆਪਦੇ ਘਰੇ। ਔਰ ਹਾਂ ਸੋਨੂੰ ਚੱਲਦੇ ਹਾਂ ਆਪਾਂ, ਚੱਲਦੇ ਹਾਂ ਆਪਾਂ, ਠੀਕ ਹੈ, ਇੱਕ ਅੱਧੇ ਦਿਨ ਤੱਕ ਚੱਲਾਂਗੇ, ਠੀਕ ਆ, ਚੱਲ ਵੜਾਂਗੇ, ਚੱਲ ਵੜਾਂਗੇ। Hello Roshni, how are you? ਭੋਲੀ ਭੈਣੇ ਸਤਿ ਸ੍ਰੀ ਅਕਾਲ। ਜਗਦੀਪ ਭੈਣੇ ਨਹੀਂ ਆ ਜਾਨੀ ਜਗਦੀਪ ਕੁਰੇ। ਇਹ ਮੇਰੀ ਜਗਦੀਪ ਭੈਣ ਆ ਜੀ, ਇਹ ਭੈਣ ਨੂੰ ਮਾਲੇ ਤੋਂ ਲੈ ਕੇ ਆਏ ਸੀ। ਦੇਖੋ ਫੋਟੋਆਂ ਉਦੋਂ ਕੀ ਹਾਲ ਸੀ ਵੀਡੀਓ, ਤੇ ਅੱਜ ਮੇਰੀ ਜਗਦੀਪ ਭੈਣ ਠੀਕ ਆ। ਜਿਹੜਾ ਜਿਹੜਾ ਕੁੱਤਾ ਲੈ ਕੇ ਆਏ ਸੀ ਰੀਵਲ, ਉਹ ਮੰਨ ਲਓ ਉਹ ਸੀਗੀ ਫੀਮੇਲ ਡੌਗ ਸੀ ਉਹ ਰੀਵਲ, ਤੇ ਉਹ ਇੱਥੇ ਸਾਡੇ ਕੋਲੇ ਉਹ ਉਹਨੇ ਬੱਚਾ ਦਿੱਤਾ ਇੱਕ ਬਹੁਤ ਸੋਹਣਾ ਛੋਟਾ ਜਿਹਾ ਕਤੂਰਾ। ਦੇਖੋ ਉਹਨਾਂ ਦੀਆਂ ਫੋਟੋਆਂ ਲਾਈਆਂ ਸੀ ਦੋਨਾਂ ਦੀਆਂ। ਤੇ ਹੁਣ ਰੀਵਲ ਨੇ ਇੱਕ ਬੱਚਾ ਦਿੱਤਾ, ਉਹ ਦੋਨੇ ਮਾਵਾਂ ਧੀਆਂ ਨੂੰ ਇਹ ਭੈਣ ਸਾਂਭਦੀ ਆ, ਦੁੱਧ ਪਾਉਂਦੀ ਆ, ਉਹਨਾਂ ਦੀ ਸੇਵਾ ਕਰਦੀ ਆ, ਬਾਹਲਾ ਹੀ ਸੇਵਾ ਕਰਦੀ ਆ। ਨਹੀਂ ਕਹਿੰਦੀ ਮੇਰੇ ਆ ਉਹ। ਤੇ ਆਹ ਸਾਡੀ ਸੰਦੀਪ ਕੌਰ ਆ। ਹਾਂ ਸੰਦੀਪੋ, ਸੰਦੀਪ ਤੇ ਕਮਲ ਭੈਣ, ਇਹ ਦੋਨੋਂ ਭੈਣਾਂ ਵਾ। ਅੱਜ ਮੇਰੀਆਂ ਭੈਣਾਂ ਬਿਲਕੁਲ ਠੀਕ ਹੈ। ਕਮਲ ਭੈਣ ਪਾਠ ਕਰਦੀ ਹੈ ਗੁਰਦੁਆਰਾ ਸਾਹਿਬ ਸਪੀਕਰ ਦੇ ਵਿੱਚ ਆਥਣ ਸਵੇਰ, ਤੇ ਸੰਦੀਪ ਵੀ ਸਾਡੀ ਹੁਣ ਠੀਕ ਹੈ ਬਹੁਤ ਅੱਗੇ ਨਾਲ। ਤੇ ਏਦਾਂ ਭਾਈ ਗੁਰੂ ਦੀ ਲਾਈ ਹੋਈ ਡਿਊਟੀ। ਹਾਂ ਰਮਨ ਭੈਣੇ ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ?
ਰੇੜੂਆ ਖਰਾਬ ਹੋ ਗਿਆ ਮੇਰਾ।
ਹਰੇੜੂਆ ਕੋਈ ਨਾ ਨਵਾਂ ਦੇ ਦਾਂਗੇ ਭੈਣੇ ਆਪਾਂ। ਲਾਭ ਕੌਰ, ਇਹਨਾਂ ਨੂੰ ਅਸੀਂ ਲੈ ਕੇ ਆਏ ਸੀਗੇ ਜੀ ਸ਼ਮਸ਼ਾਨ ਘਾਟ ਚੋਂ, ਗਿਆਰਾਂ ਸਾਲਾਂ ਤੋਂ ਸ਼ਮਸ਼ਾਨ ਘਾਟ 'ਚ ਰਹਿੰਦੀ, ਬਾਲਦ ਪਿੰਡ ਸੰਗਰੂਰ ਜ਼ਿਲ੍ਹੇ ਦਾ। ਤੇ ਹੁਣ ਵੀ ਮਾਂ ਕੀ ਕਹਿੰਦੀ ਸੀ ਤੂੰ ਹੁਣ
ਪੰਚਾਇਤ ਨਾਲ ਗੱਲ ਕਰਨੀ।
ਪੰਚਾਇਤ ਨਾਲ ਗੱਲ ਕਰੀਏ? ਕਹਿੰਦੀ ਪੰਚਾਇਤ ਨਾਲ ਗੱਲ ਕਰ ਲਓ, ਜੇ ਉਹ ਇੱਕ ਦੋ ਮਰਲੇ ਜਗ੍ਹਾ ਦੇ ਦੇਣ ਤਾਂ ਅਸੀਂ ਕਮਰਾ ਪਾ ਦਈਏ ਉੱਥੇ, ਮਾਤਾ ਆਪਦੇ ਪਿੰਡ ਚਲੀ ਜਾਵੇ। ਹੁਣ ਇਹਨੂੰ ਸ਼ਮਸ਼ਾਨ ਘਾਟ 'ਚ ਕਿਵੇਂ ਛੱਡ ਕੇ ਆਈਏ ਵਾਪਸ? ਇਹ ਕਹਿੰਦੀ ਆ ਮੈਂ ਘਰੇ ਜਾਣਾ। ਹੁਣ ਉਸ ਘਰੇ ਜਾਣ ਦਾ ਮਤਲਬ ਤਾਂ ਸ਼ਮਸ਼ਾਨ ਘਾਟ ਆ, ਇਹਦਾ ਘਰ ਤਾਂ ਸ਼ਮਸ਼ਾਨ ਘਾਟ ਹੀ ਸੀ। ਇਹਦੇ ਨਾਲ ਜਿਹੜਾ ਇਹਦੇ ਸਿਰ ਦਾ ਸਾਈਂ ਸੀ ਉਹ ਤਾਂ ਪੂਰਾ ਹੋ ਗਿਆ, ਬਾਪੂ ਗੁਰਚਰਨ ਅੱਖਾਂ ਤੋਂ ਅੰਨ੍ਹਾ ਸੀ ਵਿਚਾਰਾ ਉਹ। ਤੇ ਹੁਣ ਇਹ ਦੋਨੇ ਮਾਵਾਂ ਧੀਆਂ ਘਰੇ ਜਾਣਾ ਚਾਹੁੰਦੀਆਂ। ਬਾਲਦ ਪਿੰਡ ਦੀ ਪੰਚਾਇਤ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਆ ਬਾਈ, ਕੋਈ ਨਾ ਕੋਈ ਉਪਰਾਲਾ ਕਰ ਦਿਓ ਯਾਰ ਬਾਈ, ਰਿਕੁਐਸਟ ਹੀ ਆ ਬਾਈ ਤੁਹਾਡੀ। ਕੋਈ ਨਾ ਮਾਂ, ਅੱਜ ਬੇਨਤੀ ਕਰਤੀ ਹੈ ਪੰਚਾਇਤ ਨੂੰ, ਕੋਈ ਨਾ ਕੋਈ ਹੋ ਜਾਊ। ਹਾਂ ਰਮਨ ਕਰਾਂਗੇ ਤੇਰਾ ਵੀ ਹੱਲ, ਕੋਈ ਨਾ, ਸਬਰ ਰੱਖ, ਸਬਰ ਸਬਰ।
ਮੇਰਾ ਕੀ ਹੋਣਗਾ?
ਬਾਈ ਜੀ ਸਵੇਰੇ ਆਏ।
ਤੇ ਹੁਣ ਸਾਡੀਆਂ ਬੱਚੀਆਂ ਇੱਧਰ ਪ੍ਰਸ਼ਾਦਾ ਛਕੀ ਜਾਂਦੀਆਂ ਵਾ, ਰੋਟੀ ਖਾਈ ਜਾਂਦੀਆਂ ਵਾ। ਭੱਜ ਗਈਆਂ, ਭੱਜ ਗਈਆਂ, ਮਲਾਈ ਕੋਫਤੇ ਖਾਂਦੀਆਂ ਸੀ, ਭੱਜ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ, ਹੋ ਗਈਆਂ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।